ਅੱਜ ਦੇ vlog ਵਿੱਚ। ਪੱਠੇ ਪੁੱਠੇ ਕੁਤਰਤੇ ਆ, ਹੁਣ ਪਾਣੀ ਡਾਹੀਏ ਤੇ ਡੰਗਰਾਂ ਨੂੰ। ਇੱਧਰ ਬੰਨ੍ਹ ਦਈਏ, ਪੱਖਾ ਪੁੱਖਾ ਚਾਲੂ ਕਰ ਦਈਏ, ਗਰਮੀ ਬਹੁਤ ਆ। ਹੋਰ ਸੁਣਾਓ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਜੇ? ਡੰਗਰ ਬੈਠੇ ਆ। ਮੋਟਰ ਚਾਲੂ ਕਰ ਦੀ। ਮਾਂਜੇ ਨਾਲ ਮਾੜੀ ਸਫਾਈ। ਲਓ ਜੀ, ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ, ਪੱਠੇ ਕੁਤਰ ਕੇ ਡੰਗਰ ਉੱਧਰ ਬੰਨ੍ਹਤੇ ਆ। ਹੁਣ ਇੱਧਰ ਲੱਗੇ ਆ ਪਾਣੀ ਮਾਰਨ। ਇਹ ਸਫਾਈ ਹੋ ਜਾਂਦੀ ਆ। ਮੁੜ ਕੇ ਸ਼ਾਮਾਂ ਨੂੰ ਜਦੋਂ ਬੰਨ੍ਹੀ ਦੇ ਆ, ਸਫਾਈ ਹੋਏ ਤੇ ਬੱਝੀ ਬੈਠੇ ਰਹਿੰਦੇ। ਆਹ ਵੇਖੋ ਕੀ ਹਾਲ ਬਣ ਗਿਆ ਪਸੀਨੇ। ਸਫਾਈ ਕਰਨੇ ਆ ਹੁਣ। ਇੱਥੇ ਡੰਗਰ ਬੰਨ੍ਹਤੇ, ਹੁਣ ਉੱਥੇ ਬੱਝੇ ਰਹਿਣ, 2 ਵਜੇ ਪੱਠੇ ਪਾਉਣੇ ਪਏ, ਉੱਥੇ ਹੀ ਪਾ ਦੇਣੇ ਆ। ਇੱਥੇ ਧੁੱਪ ਬੜੀ ਆ ਜਾਂਦੀ ਐ, ਤਾਂ ਕਰਕੇ ਨਹੀਂ ਇੱਥੇ ਪਾਈ ਦੇ। ਆਹ ਆਪਣਾ ਇੱਧਰ ਵੱਡਾ ਹਾਲ ਆ, ਇੱਧਰ ਟਰੈਕਟਰ ਟਰੂਕਟਰ, ਹੋਰ ਸਮਾਨ, ਟਰਾਲੀ, ਸਾਰਾ ਸਮਾਨ ਇੱਧਰ ਲੱਗਾ, ਰੀਪਰ ਰੂਪਰ, ਸਾਰਾ ਸਮਾਨ ਇੱਧਰ ਲੱਗਾ। ਇੱਧਰ ਬਾਹਰ ਡੰਗਰਾਂ ਦਾ, ਚਾਚੇ ਹੋਣਾਂ ਦੇ ਉੱਧਰ ਆ, ਉਹਨਾਂ ਦੇ ਘਰ ਲਾਗੇ। ਲਓ ਜੀ, ਧਾਰ ਕੱਢ ਲਈ ਆ ਤੇ ਹੁਣ ਚੱਲਾਂ ਘਰ। ਇੱਥੇ ਪੱਠੇ ਪੁੱਠੇ ਸਵੇਰ ਜੋਗੇ ਰਹਿ ਗਏ, ਹੁਣ ਸਵੇਰੇ ਉੱਧਰ ਪਾਉਣੇ ਆ। ਉੱਧਰ ਡੈਡੀ ਆਉਣਾ, ਡੈਡੀ ਨੇ ਬੰਨ੍ਹ ਦੇਣੇ ਸਾਈਡ ਤੇ। ਜੇ ਵਲੌਗ ਵਧੀਆ ਲੱਗਦਾ ਹੁੰਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ।